ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਟਰੈਕਟਰ ਮੇਲਾ YouTube channel ਤੇ ਖੇਤੀ ਖਬਰ Facebook page ਵਿੱਚ ਤੁਹਾਡੇ ਸਾਰਿਆਂ ਦਾ ਕਰਦੇ ਹਾਂ ਸਵਾਗਤ। ਅੱਜ ਜਿਹੜੀ ਆਪਾਂ ਜ਼ਮੀਨ ਲੈ ਕੇ ਆਏ ਹਾਂ, 10 ਕਿੱਲੇ ਜ਼ਮੀਨ ਦਾ ਟੱਕ ਲੈ ਕੇ ਆਏ ਹਾਂ। ਰੇਟ ਰਹਿਣ ਵਾਲਾ ਸਿਰਫ 15 ਲੱਖ ਕਿੱਲੇ ਦੇ ਹਿਸਾਬ ਨਾਲ ਜ਼ਮੀਨ ਦੇਣੀ ਆ। ਜ਼ਮੀਨ ਪੰਜਾਬ ਦੇ ਏਰੀਏ ਦੇ ਵਿੱਚ ਆ ਜੀ। ਸਾਰੀ ਜਾਣਕਾਰੀ ਵੀਡੀਓ ਵਿੱਚ ਬਣੇ ਰਹੋ, ਦੇ ਦਿਆਂਗੇ ਤੁਹਾਨੂੰ। ਨੰਬਰ, ਰੇਟ ਪਲੱਸ ਏਰੀਆ, ਤਿੰਨੇ ਚੀਜ਼ਾਂ ਆਪਾਂ ਦੱਸ ਦਿਆਂਗੇ, ਠੀਕ ਹੈ ਜੀ। ਇਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਆਪਣੀ ਜ਼ਮੀਨ, ਘਰ, ਕੋਠੀ, ਪਲਾਟ, ਕੋਈ tractor, trali, ਕਾਰ, ਜੋ ਵੀ ਹੈ ਨਾ ਸੰਦ ਸੰਦੇੜਾ, ਜੇਕਰ ਉਹ ਵੇਚਣਾ ਚਾਹੁੰਦੇ ਹੋ ਤਾਂ ਉਹਦੀ ਐਡ ਕਰਵਾ ਸਕਦੇ ਹੋ ਸਾਡੇ ਪਲੇਟਫਾਰਮ ਤੇ। ਤਾਂ ਐਡ ਕਰਵਾਉਣ ਦੇ ਲਈ ਤੁਸੀਂ 7-8 ਮਿੰਟਾਂ ਦੀ ਵੀਡੀਓ, 7-8 HD 'ਚ ਫੋਟੋਆਂ, ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਦੇਣੀ ਹੈ ਦਿੱਤੇ ਹੋਏ ਨੰਬਰ ਤੇ। ਸਾਡਾ ਨੰਬਰ ਹੈ ਜੀ, ਇਹ WhatsApp number ਆ। ਇਹ ਨੰਬਰ ਸਿਰਫ ਐਡ ਕਰਵਾਉਣ ਲਈ ਦਿੱਤਾ ਗਿਆ। ਇਹ ਨੰਬਰ ਤੇ ਕਾਲ ਕਰਕੇ ਨਾ ਹੀ ਤੁਸੀਂ ਜ਼ਮੀਨ ਖਰੀਦ ਸਕਦੇ ਹੋ, ਨਾ ਹੀ ਕੋਈ ਹੋਰ ਗੱਲਬਾਤ ਹਨਾ ਤੁਸੀਂ ਜ਼ਮੀਨ ਰਿਲੇਟਡ ਕਰ ਸਕਦੇ ਹੋ, ਠੀਕ ਹੈ ਜੀ। ਇਹ ਨੰਬਰ ਸਿਰਫ ਐਡ ਕਰਵਾਉਣ ਲਈ ਦਿੱਤਾ ਗਿਆ। ਇਸ ਤੋਂ ਇਲਾਵਾ ਆਪਾਂ ਬਿਜ਼ਨਸ ਦੀਆਂ ਐਡਾਂ ਵੀ ਕਰਦੇ ਹਾਂ। ਜੇਕਰ ਕਿਸੇ ਨੇ ਆਪਣੇ ਕੋਈ ਬਿਜ਼ਨਸ ਦੀ ਐਡ, ਜੇ ਕੋਈ ਕੰਮ ਦੀ ਐਡ, ਕੋਈ ਕੰਮ ਭੈਣ ਭਰਾ ਕੋਈ ਵੀ ਕੰਮ ਕਰਦਾ ਹਨਾ ਆਪਦੇ ਲੈਵਲ ਦੇ ਉੱਤੇ, ਆਪਣੇ ਪਿੰਡ ਲੈਵਲ ਤੇ ਜਾਂ ਸ਼ਹਿਰ ਲੈਵਲ ਤੇ ਹਨਾ, ਤਾਂ ਉਹਨਾਂ ਦੀ ਐਡ ਵੀ ਆਪਾਂ ਕਰਦੇ ਹਾਂ ਜੀ। ਤੇ ਉਹ ਪੇਡ ਐਡ ਵੀ ਆਪਾਂ ਕਰ ਦਿੰਦੇ ਹਾਂ, ਪ੍ਰਮੋਸ਼ਨਲ ਐਡ ਹੁੰਦੀਆਂ, ਉਹ ਸਾਰੀਆਂ ਐਡਾਂ ਆਪਾਂ ਕਰਦੇ ਹਾਂ। ਇਸ ਤੋਂ ਇਲਾਵਾ ਜੀ ਤੁਹਾਨੂੰ ਜੇਕਰ ਕੋਈ ਵਧੀਆ ਜ਼ਮੀਨ ਦਾ ਟੱਕ ਆਪਦੇ ਏਰੀਏ ਦੇ ਆਸ-ਪਾਸ ਚਾਹੀਦਾ ਤਾਂ ਸਾਨੂੰ ਦੱਸਿਓ ਜੀ ਕਮੈਂਟਾਂ ਦੇ ਵਿੱਚ, ਤੁਸੀਂ ਕਿੰਨੇ ਕੁ ਪੈਸੇ ਲਾਉਣੇ ਆ, ਕਿੱਡਾ ਕੁ ਤੁਸੀਂ ਟੱਕ ਦੇਖ ਰਹੇ ਹੋ, ਕਿਹੜੇ ਏਰੀਏ 'ਚ ਦੇਖ ਰਹੇ ਹੋ, ਤਾਂ ਅਸੀਂ ਸਾਰੀਆਂ ਚੀਜ਼ਾਂ ਚੈੱਕ ਕਰਕੇ ਕੋਸ਼ਿਸ਼ ਕਰਾਂਗੇ ਅਗਲੀ ਵੀਡੀਓ ਤੁਹਾਡੇ ਖੁਦ ਦੇ ਏਰੀਏ ਦੀ ਲੈ ਕੇ ਹਾਜ਼ਰ ਹੋ ਸਕੀਏ ਜੀ। ਬਾਕੀ ਚੈਨਲ ਨੂੰ ਇੰਨਾ ਪਿਆਰ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਦਾਂ ਹੀ ਪਿਆਰ ਬਣਾਈ ਰੱਖਿਓ, ਵੀਡੀਓ ਨੂੰ ਲਾਈਕ ਸ਼ੇਅਰ ਦੱਬ ਕੇ ਕਰ ਦਿਆ ਕਰੋ ਜੀ, ਠੀਕ ਹੈ ਜੀ। ਸੋ ਵੱਧਦੇ ਹਾਂ ਆਪਾਂ ਆਪਣੀ ਵੀਡੀਓ ਵੱਲ ਜੀ। 10 ਕਿੱਲੇ ਜ਼ਮੀਨ ਲੈ ਕੇ ਆਏ ਹਾਂ ਜੀ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ 10 ਕਿੱਲੇ ਜ਼ਮੀਨ ਆ। ਨਾਲ ਦੇ ਬਾਣਾਂ ਵਿੱਚ ਕਣਕ ਬੀਜੀ ਪਈ ਆ। ਇਹ ਬਾਣ ਹੈ ਜਿਹੜਾ ਬਾਈ ਜੀ, ਬਾਕੀ ਬਾਣ ਪੱਧਰ ਹੈ, ਥੋੜੇ ਮੋਟੇ ਟਿੱਬੇ ਦੇਖਣ ਨੂੰ ਮਿਲ ਜਾਣਗੇ। ਤੇ ਰੇਟ ਵੀ ਉਸ ਹਿਸਾਬ ਨਾਲ ਹੀ ਰੱਖਿਆ ਗਿਆ ਜੀ, 15 ਲੱਖ ਪਰ ਕਿੱਲੇ ਦੇ ਹਿਸਾਬ ਨਾਲ ਜ਼ਮੀਨ ਦੇਣੀ ਆ। ਵਿੱਚ ਮੋਟਰਾਂ ਲੱਗੀਆਂ ਨੇ ਜੀ ਤੇ ਵਧੀਆ ਜ਼ਮੀਨ ਆ। ਤੇ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਜਿਹੜੇ ਨਾਲਲੇ ਬਾਣਾਂ ਵਿੱਚ ਹੈ ਉਹਨਾਂ 'ਚ ਵਧੀਆ ਕਣਕ ਵਗੈਰਾ ਖੜੀ ਆ, ਤਾਂ ਇੱਥੇ ਵੀ ਕੋਈ ਦਿੱਕਤ ਨਹੀਂ ਕਣਕ ਵਗੈਰਾ ਦੀ, ਹੈ ਨਾ ਜੀ, ਤਾਂ ਵਧੀਆ ਨੇ। ਬਾਕੀ ਸਾਰਾ ਬਾਣ ਮਾਲਕ ਵੀਰਾਂ ਦੇ ਦੱਸਣ ਮੁਤਾਬਕ ਪੱਧਰ ਹੈ, ਇੱਕ ਦੋ ਕਿੱਲਿਆਂ ਦੇ ਵਿੱਚ ਤੁਹਾਨੂੰ ਉੱਚਾ ਨੀਵਾਂ ਬਾਣ ਦੇਖਣ ਨੂੰ ਮਿਲ ਜੂਗਾ। ਜਿਹੜੇ ਏਰੀਆ ਦੇ ਵਿੱਚ ਬਾਣ ਹੈ, ਜ਼ਿਆਦਾਤਰ ਇੱਥੇ ਬਾਣ ਪੱਥਰਾਂ ਵਾਲੇ ਆ, ਪਰ ਇਹ ਜ਼ਮੀਨ ਦੇ ਵਿੱਚ ਤੁਹਾਨੂੰ ਇੱਕ ਪੱਥਰ ਵੀ ਨਹੀਂ ਦੇਖਣ ਨੂੰ ਮਿਲੂਗਾ ਜੀ। ਬਿਲਕੁਲ ਸਾਫ਼ ਵਧੀਆ ਸੋਹਣਾ ਬਾਣ ਤੁਹਾਨੂੰ ਦੇਖਣ ਨੂੰ ਮਿਲੂਗਾ ਜੀ, ਠੀਕ ਹੈ ਜੀ। ਤੇ ਏਰੀਏ ਦੀ ਆਪਾਂ ਗੱਲ ਕਰੀਏ, ਏਰੀਆ ਹੈਗਾ ਜੀ ਬਲਾਚੌਰ। ਤੇ ਬਾਕੀ ਇਹ ਜਿਹੜਾ ਬਾਣ ਹੈ ਜੀ, ਇਹ ਜਿਹੜਾ ਲਿੰਕ ਰੋਡ ਤੋਂ ਅੱਧਾ ਜਾਣੀ ਕਿ ਕਿੱਲਾ ਪਿੱਛੇ ਹਟਵਾਂ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਜੀ। ਤੇ ਵਧੀਆ ਬਾਣ ਹੈ ਜੀ, ਕਿਸੇ ਨਾਲ ਕੋਈ ਰੌਲਾ ਰੱਪਾ ਨਹੀਂ ਹੈਗਾ ਜੀ। ਤੇ ਵਧੀਆ ਮਾਹੌਲ ਹੈ ਜੀ, ਕੋਈ ਮਾਰ ਨਹੀਂ ਹੈਗੀ ਜੀ, ਨਾ ਕੋਈ ਪਾਣੀ ਦੀ ਮਾਰ, ਨਾ ਕੋਈ ਪਸ਼ੂਆਂ ਦੀ ਮਾਰ। ਵਧੀਆ ਵਾਹਣ ਹੈ ਜੀ। 10 ਕਿੱਲੇ ਜ਼ਮੀਨ ਦਾ ਟੱਕ ਲੈ ਕੇ ਆਏ। ਕੋਈ ਵੀ ਵੀਰ ਇਨਵੈਸਟਿੰਗ ਖਾਤਰ ਦੇਖ ਰਿਹਾ ਜਾਂ ਖੇਤੀ ਪਰਪਸ ਲਈ ਦੇਖ ਰਿਹਾ ਤਾਂ ਉਹ ਵੀਰ ਖਰੀਦ ਸਕਦੇ ਆ। ਵੀ ਰੇਟ ਹੈ ਜਿਹੜਾ ਬਿਲਕੁਲ ਜਾਇਜ਼ ਹੈ ਜੀ, 10 ਕਿੱਲੇ ਆ ਜੀ ਤੇ 15 ਲੱਖ ਹਿਸਾਬ ਨਾਲ ਇਹ ਜ਼ਮੀਨ ਆਪਾਂ ਦੇਣੀ ਆ, ਠੀਕ ਹੈ ਜੀ। ਬਾਕੀ ਮੈਂ ਏਰੀਆ ਤੁਹਾਨੂੰ ਦੱਸਤਾ, ਰੇਟ ਦੱਸਤਾ ਜੀ, ਵਾਹਣ ਤੁਹਾਨੂੰ ਦੱਸ ਦਿੱਤਾ ਜੀ, ਵਧੀਆ ਵਾਹਣ ਹੈ। ਤੇ ਨੰਬਰ ਹੈ ਜਿਹੜਾ ਤੁਹਾਡੀ ਸਕਰੀਨ ਦੇ ਉੱਪਰ ਆਪਾਂ ਚਲਾ ਦਿੱਤਾ ਜੀ, ਇਹ ਨੰਬਰ ਦੇ ਉੱਤੇ ਤੁਸੀਂ ਕਾਲ ਕਰ ਸਕਦੇ ਹੋ ਤੇ ਇਹ ਜ਼ਮੀਨ ਖਰੀਦ ਸਕਦੇ ਹੋ ਜੀ, ਠੀਕ ਹੈ। ਇਹ ਮਾਲਕ ਵੀਰਾਂ ਦਾ ਨੰਬਰ ਹੈ, ਨੰਬਰ ਤੇ ਕਾਲ ਕਰ ਲਿਓ, ਅਗਲੇ ਨਾਲ ਮੀਟਿੰਗ ਰੱਖ ਲਿਓ, ਜਾ ਕੇ ਆਪਦਾ ਵਾਹਣ ਦੇਖ ਕੇ ਅਗਲੇ ਨਾਲ ਜੇ ਤੁਹਾਨੂੰ ਵਧੀਆ ਲੱਗਿਆ ਤਾਂ ਅਗਲੇ ਨਾਲ ਬੈਠ ਕੇ ਕਚਹਿਰੀਆਂ ਦੇ ਹਨਾ, ਤਾਂ ਪੱਕੇ ਪੈਰਾਂ ਤੇ ਹੋ ਕੇ ਆਪਦਾ ਬਿਆਨਾ ਕਰ ਲਿਓ। ਤੇ ਬਾਕੀ ਫਰਦ ਵਗੈਰਾ ਤੁਸੀਂ ਜਦੋਂ ਵੀ ਵਾਹਣ ਦੇ ਸੌਦੇ ਹੁੰਦੇ ਆ, ਫਰਦ ਵਗੈਰਾ ਲਾਜ਼ਮੀ ਕਢਾ ਕੇ ਜ਼ਰੂਰ ਦੇਖਿਆ ਕਰੋ। ਜਾਣ ਤੋਂ ਪਹਿਲਾਂ ਵੀ ਤੁਸੀਂ ਫਰਦ ਦੇਖ ਸਕਦੇ ਹੋ ਜੀ, ਅਗਲੇ ਦਾ ਨਾਮ ਪਤਾ ਲੈ ਕੇ, ਠੀਕ ਹੈ। ਇੰਟਰਨੈਟ ਦਾ ਜ਼ਮਾਨਾ ਅੱਜ ਕੱਲ੍ਹ, ਇੰਟਰਨੈਟ ਤੇ ਅਗਲੇ ਦਾ ਨਾਮ ਭਰਿਆ, ਪਿੰਡ ਦਾ ਨਾਮ ਭਰਿਆ, ਸ਼ਹਿਰ ਦਾ ਨਾਮ ਭਰ ਕੇ ਹਨਾ ਤੁਸੀਂ ਜਾਣ ਤੋਂ ਪਹਿਲਾਂ ਵੀ ਫਰਦ ਚੈੱਕ ਕਰ ਸਕਦੇ ਹੋ ਵੀ ਬਾਕੀ ਹਨਾ ਜਿਹੜੀ ਜ਼ਮੀਨ ਪਵਾਈ ਗਈ ਆ ਬਿਲਕੁਲ ਓਕੇ ਆ, ਦੱਸਣ ਮੁਤਾਬਕ ਸਾਰੀਆਂ ਚੀਜ਼ਾਂ ਹੈਗੀਆਂ ਕਿ ਨਾ, ਠੀਕ ਹੈ ਜੀ। ਤੇ ਇਹ ਸਹੂਲਤਾਂ ਹਨਾ ਵੀ ਤੁਹਾਨੂੰ ਅਸੀਂ ਕਹਿੰਦੇ ਹੁੰਦੇ ਹਾਂ ਵੀ ਨਾ ਤਾਂ ਕਿਸੇ ਨੂੰ ਤੁਸੀਂ ਪਹਿਲਾਂ ਪੈਸੇ ਭੇਜਣੇ ਆ, ਨਾ ਹੀ ਤੁਸੀਂ ਆਪਦਾ ਫਰਦ ਵਗੈਰਾ ਚੈੱਕ ਕਰ ਲੈਣੀ ਆ ਪਹਿਲਾਂ ਜਾਣ ਤੋਂ, ਠੀਕ ਹੈ ਜੀ। ਤੇ ਜਿਹੜਾ ਤੁਸੀਂ ਜਾ ਕੇ ਵਾਹਣ ਦੇਖ ਕੇ ਸੌਦਾ ਕਰਨਾ, ਕਿਉਂਕਿ ਇਹ ਜਿਹੜਾ ਜ਼ਮੀਨਾਂ ਦਾ ਲੱਖਾਂ ਕਰੋੜਾਂ ਦਾ ਸੌਦਾ ਹੁੰਦਾ, ਅਸੀਂ ਨਹੀਂ ਚਾਹੁੰਦੇ ਵੀ ਤੁਹਾਡਾ 1 ਰੁਪਈਆ ਵੀ ਤੁਹਾਡੀ ਕਮਾਈ ਦਾ ਹਨਾ ਵੀ ਕਿਸੇ ਨੂੰ ਨਜਾਇਜ਼ ਆਪਾਂ ਦੇ ਦਈਏ ਤੇ ਜਾਂ ਤੁਹਾਡੇ ਨਾਲ ਕੋਈ ਧੋਖਾ ਹੋ ਸਕੇ। ਅਸੀਂ ਵੀ ਬਹੁਤ ਸਾਰੀਆਂ ਚੀਜ਼ਾਂ ਚੈੱਕ ਕਰਕੇ ਐਡ ਲਾਉਂਦੇ ਆ, ਤਾਂ ਫਿਰ ਵੀ ਕੋਈ ਕਮੀ ਪੇਸ਼ੀ ਰਹਿ ਜਾਂਦੀ ਹੈ ਤਾਂ ਤੁਹਾਡਾ ਵੀ ਫਰਜ਼ ਆ ਬਾਈ ਜੀ, ਤੁਸੀਂ ਵੀ ਅਵੇਅਰਨੈਸ ਆ ਨਾ ਪੂਰੀ ਵਰਤਿਆ ਕਰੋ, ਤਾਂ ਕਰਕੇ ਕਿਸੇ ਨਾਲ ਕੋਈ ਵੀ ਠੱਗੀ ਠਰੀ ਨਾ ਹੋ ਜੇ। ਬਾਕੀ ਆਪਾਂ ਇਹੋ ਜਿਹੀ ਚੀਜ਼ਾਂ ਨੂੰ ਪਹਿਲ ਦਿੰਦੇ ਹੀ ਨਹੀਂ ਤੇ ਆਪਾਂ ਹਰ ਇੱਕ ਚੀਜ਼ ਚੈੱਕ ਕਰਕੇ ਆਪਦੀ ਪਲੇਟਫਾਰਮ ਤੇ ਪਾਉਂਦੇ ਆ। ਤੇ ਵੀਡੀਓ ਕਿਸ ਤਰ੍ਹਾਂ ਦੇ ਲੱਗਦੇ ਹੁੰਦੇ ਆ ਕਮੈਂਟਾਂ 'ਚ ਜ਼ਰੂਰ ਦੱਸ ਦਿਆ ਕਰੋ। ਆਪਣੇ ਚੈਨਲ ਤੇ ਹੋਰ ਵੀ ਰਾਜਸਥਾਨ 'ਚੋਂ ਆਪਣੇ ਕੋਲੇ 60,000 ਨੂੰ ਪਰ ਕਿੱਲੇ ਦੇ ਹਿਸਾਬ ਨਾਲ ਵੀਡੀਓ ਪਈ ਹੈ ਚੈਨਲ ਤੇ, ਉਹ ਵੀ ਦੇਖ ਲਿਓ। ਪੰਜਾਬ ਦੇ ਵਿੱਚ ਆਪਣੇ ਕੋਲੇ 7 ਲੱਖ ਨੂੰ 6 ਲੱਖ ਨੂੰ ਕਿੱਲੇ ਦੀ ਵੀਡੀਓ ਵੀ ਪਈ ਆ, ਉਹ ਵੀ ਜਾ ਕੇ ਚੈੱਕ ਕਰ ਸਕਦੇ ਹੋ। ਜੇਕਰ ਵਧੀਆ ਜ਼ਮੀਨਾਂ ਚਾਹੀਦੀਆਂ ਕੋਈ ਆਪਾਂ ਨੂੰ ਚਾਹੀਦੀਆਂ ਤੁਹਾਨੂੰ ਕੋਈ ਸ਼ਹਿਰੀ ਇਲਾਕੇ ਦੀ ਜ਼ਮੀਨਾਂ, ਤਾਂ ਉਹ ਆਪਣੇ ਕੋਲੇ ਪਲਾਟਾਂ ਦੇ ਰੂਪ ਦੇ ਵਿੱਚ ਜ਼ਮੀਨਾਂ ਵੀ ਪਈਆਂ, 2-2 2.5-2.5 ਕਰੋੜ ਦੇ ਕਿੱਲਿਆਂ ਦੀਆਂ ਵੀਡੀਓ ਵੀ ਆਪਾਂ ਪਾ ਰੱਖੀਆਂ ਨੇ। ਹਰ ਤਰ੍ਹਾਂ ਦੀ, ਜਾਣੀ ਕਿ ਹਰ ਤਰ੍ਹਾਂ ਦਾ ਮਿਕਸਚਰ ਵੀਡੀਓ ਸਾਨੂੰ ਰੱਖਣੀਆਂ ਪੈਂਦੀਆਂ ਨੇ। ਹਰ ਤਰ੍ਹਾਂ ਦੀ ਵੀਡੀਓ ਦੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਪੁਰਾਣੀਆਂ ਵੀਡੀਓ ਵੀ ਦੇਖ ਲਿਓ। ਅੱਜ ਦੀ ਵੀਡੀਓ ਕਿਸ ਤਰ੍ਹਾਂ ਲੱਗੀ ਕਮੈਂਟਾਂ 'ਚ ਜ਼ਰੂਰ ਦੱਸਿਓ। ਇਦਾਂ ਦੀ ਕਿਸੇ ਹੋਰ ਘੈਂਟ ਨਵੀਂ ਵੀਡੀਓ ਨਾਲ ਫਿਰ ਮੁਲਾਕਾਤ ਹੋਣੀ ਹੈ ਜੀ। ਦਿਓ ਇਜਾਜ਼ਤ, ਰੱਬ ਰਾਖਾ।